ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ 2 ਸਾਲ ਤੋਂ ਮਮਤਾ ਦੇ ਵੀ ਮੈਡਮ ਨੇ ਉਹ ਆ ਪੂਰਾ ਛੱਡ ਕੇ ਚਲੇ ਗਏ ਨੇ ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚ ਹੀ ਜਾ ਰਹੀ ਆ ਜਦ ਕਿ ਉਹ ਇੱਥੇ ਪੜਾ ਨਹੀਂ ਰਹੇ ਨਾ ਇੱਥੇ ਆ ਰਹੇ ਨੇ ਮੈਂ ਵੀ ਸਟੱਡੀ ਕਰਦੀ ਆ ਮੈਂ ਇੱਥੇ ਸਕੂਲ ਦੇ ਵਿੱਚ ਕਦੇ-ਕਦੇ ਜਦ ਮੈਂ ਫ੍ਰੀ ਹੁੰਨੀ ਆ ਮੈਂ ਸਕੂਲ 'ਚ ਬੱਚਿਆਂ ਨੂੰ ਪੜਾਣ ਲਈ ਆ ਜਾਂਦੀ ਆ ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਆ ਇੱਥੇ ਇੱਥੇ ਟੀਚਰ ਸਰਕਾਰ ਨੂੰ ਚਾਹੀਦਾ ਵੀ ਉਹਰੇ ਟੀਚਰ ਭੇਜੇ ਜਾਣ ਬਹੁਤ ਦਾਅਵੇ ਕਰ ਰਹੀ ਆ ਸਰਕਾਰ ਅਸੀਂ 스마트 ਸਕੂਲ ਬਣਾਤੇ ਅਸੀਂ ਐਦਾਂ ਕਰਤਾ ਸੀ ਉਦਾਂ ਕਰਤਾ ਪਰ ਉਹਨਾਂ ਦੀ ਸਾਰੀ ਨਾ ਨਾ ਕਾਮਯਾਬੀ ਇੱਥੇ ਦਿਖ ਰਹੀ ਆ ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ ਜਦ ਕਿ ਬੱਚੇ 3rd ਤੇ 4th ਕਲਾਸ ਵਿੱਚ ਹੋ ਗਏ ਨੇ ਇਹ ਟੀਚਰਾਂ ਦੇ ਟੀਚਰਾਂ ਕਰਕੇ ਹੋ ਰਿਹਾ ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ ਕਿੰਨੀ ਦੇਰ ਤੋਂ ਆ ਜਿਹੜੀ ਪ੍ਰੋਬਲਮ ਆ ਰਹੀ ਹੈ ਸਰ 2 ਸਾਲ ਤੋਂ ਹੋ ਗਏ 2 ਸਾਲ ਤੋਂ ਇੱਥੇ ਕੋਈ ਟੀਚਰ ਨਹੀਂ ਆ ਰਿਹਾ ਇੱਕ ਟੀਚਰ ਸੀਗੇ ਜਿਹੜੇ ਹੋਰ ਛੱਡ ਕੇ ਚਲੇ ਗਏ ਨੇ ਕਿੰਨੇ ਟੀਚਰਾਂ ਦੀ ਰਿਕੁਆਇਰਮੈਂਟ ਹੈਗੀ ਇੱਥੇ ਸਰ ਇੱਥੇ 4 ਟੀਚਰ ਆਬਵੀਅਸਲੀ ਚਾਹੀਦੇ ਆ ਕਿਉਂਕਿ ਇੱਥੇ ਫਰਸਟ ਤੋਂ ਲੈ ਕੇ 5ਥ ਕਲਾਸ ਦੇ ਬੱਚੇ ਬੈਠੇ ਨੇ ਜਿਨ੍ਹਾਂ ਨੂੰ ਕੀ ਪੜਾਉਣਾ 5ਥ ਆ ਤੁਹਾਨੂੰ ਪਤਾ ਹੀ ਆ ਵੀ ਬੋਰਡ ਦੀ ਕਲਾਸ ਆ ਬੋਰਡ ਦੀ ਕਲਾਸ ਲਈ ਟੀਚਰ ਇੱਕ ਅਲੱਗ ਜ਼ਰੂਰੀ ਆ ਤੇ ਬਾਕੀ 4ਥ 3ਰਡ 2nd ਤੇ 1st ਦੋ ਦੋ ਕਲਾਸਾਂ ਨੂੰ ਵੀ ਜੇ ਇੱਕ ਇੱਕ ਟੀਚਰ ਪੜ੍ਹਾਵੇ ਤਾਂ ਔਰੇ ਮੇਰੇ ਹਿਸਾਬ ਨਾਲ ਤਾਂ ਚਾਰ ਟੀਚਰ ਚਾਹੀਦੇ ਹੀ ਚਾਹੀਦੇ ਆ ਮੇਰਾ ਆਮਨਪ੍ਰੀਤ ਸਿੰਘ ਨਾ ਜੀ ਈਟੀਟੀ ਟੀਚਰ ਆ ਜੀ ਮੈਂ ਇਹ ਸੋਮਵਾਰ ਤੋਂ ਡੈਪਿਊਟੇਸ਼ਨ ਡਿਊਟੀ ਲੱਗੀ ਇੱਥੇ ਤੇ ਇੱਕ ਦਿਨ ਮੇਰੀ ਡੈਪਿਊਟੇਸ਼ਨ ਮਤਲਬ ਇੱਥੇ ਬੱਚਿਆਂ ਨੂੰ ਪੜ੍ਹਾ ਰਿਹਾ ਹਾਂ ਤੇ ਮੇਰੇ ਨਾਲ ਬੀਐਲਓ ਡਿਊਟੀ ਵੀ ਆ ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਣਾ। ਤਕਰੀਬਨ ਮੈਂ ਮਤਲਬ 3 ਦਿਨ ਹੋਏ ਨੇ ਮੈਨੂੰ ਇੱਥੇ। ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਦਾ ਸਰਕਾਰ ਨੇ ਬਣਾਤੇ ਨੇ ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ 2 ਸਾਲ ਤੋਂ। ਹਾਂਜੀ। ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ। ਪ੍ਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ ਪੇਂਟਿੰਗਾਂ ਬਾਰੇ ਬਣਾਈਆਂ ਨੇ ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ ਜਿਵੇਂ ਸਾਡੇ ਸੈਂਟਰਲ ਸਕੂਲ ਵਿੱਚ ਹੀ ਪੈਂਦਾ ਇਹ ਸਕੂਲ। ਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਤਾਂ 52 ਦੀ ਗਿਣਤੀ ਰਹਿ ਗਈ ਇੱਥੇ ਪਹਿਲਾਂ ਵੱਲੋਂ 60 70 40 ਸੀ ਗਿਣਤੀ ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਰਹੇ ਜੀ ਪਰ ਕਿੰਨੇ ਵੀ ਕਿਹਾ ਨੂੰ ਤਾਂ ਆਪਾਂ ਸਮਾਰਟ ਕਹਿ ਸਕਦੇ ਆ ਵੀ ਸਮਾਰਟ ਬਣਾਤੇ ਸਕੂਲ ਤੁਸੀਂ ਕਹਿੰਨੂ ਪੇਂਟਿੰਗ ਬਹੁਤ ਵਧੀਆ ਨੇ ਬਹੁਤ ਵਧੀਆ ਬੂਲ ਲਗਾਏ ਗਏ ਨੇ ਪਰ 2 ਸਾਲ ਤੋਂ ਕੋਈ ਟੀਚਰ ਨਹੀਂ ਇਹਨੂੰ ਸਮਾਰਟ ਕਿਹਾ ਜਾ ਸਕਦਾ ਨਹੀਂ ਜੀ ਅਸਲ 'ਚ ਜੇ ਅਧਿਆਪਕ ਹੋਣਗੇ ਇੱਥੇ ਤਾਂ ਉਹ ਬਿਲਡਿੰਗ ਵੀ ਸਾਫ਼ ਕਰ ਸਕਰਦੇ ਨੇ ਜੇ ਬੱਚੇ ਇਥੋਂ ਹਟ ਕੇ ਜਾਣ ਲੱਗੇ ਤਾਂ ਬਿਲਡਿੰਗਾਂ ਦਾ ਵੀ ਕੋਈ ਫਾਇਦਾ ਨਹੀਂ ਇੰਨਾ ਪੈਸਾ ਸਰਕਾਰ ਨੇ ਲਾਇਆ ਉਹਦਾ ਵੀ ਕੋਈ ਫਾਇਦਾ ਨਹੀਂ ਚਾਹੇ ਦਾਨੀ ਸੱਜਣਾ ਦੇ ਤਾਂ ਪਰ ਅਧਿਆਪਕ ਦੇ ਨਾਲ ਹੀ ਬੱਚੇ ਆਉਣਗੇ ਤੇ ਸਾਰਾ ਕੁਝ ਤਾਂ ਹੀ ਠੀਕ ਰਹਿ ਸਕਦਾ ਜੀ ਸਭ ਤੋਂ ਪਹਿਲਾਂ ਗੱਲ ਕਰੀਏ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਆ ਤੇ ਕਿਹੜੀ ਕਿਹੜੀ ਕਲਾਸ ਹੈ ਜਿਹੜੀ ਹੈਗੀ ਚੱਲ ਰਹੀ ਹੈ ਇੱਥੇ ਜੀ ਘਟੋ ਘਟੇ ਮਤਲਬ ਆਪਾਂ 8 ਕਲਾਸਾਂ ਨੇ ਨਰਸਰੀ ਐਲਕੇ ਜੀ ਯੂਕੇ ਜੀ ਤੇ ਪਹਿਲੀ ਤੋਂ ਪੰਜਵੀਂ ਤੱਕ 8 ਕਲਾਸਾਂ ਹੈਗੀਆਂ ਨੇ ਜਿਹਦੇ ਵਿੱਚ ਹੈਡ ਟੀਚਰ ਦੀ ਪੋਸਟ ਇਥੇ ਹੈਗੀ ਆ ਜੀ ਤੇ ਉਹ ਤੋਂ ਇਲਾਵਾ ਵੀ ਜ਼ਿਆਦਾ ਨਹੀਂ ਤਾਂ ਦੋ ਟੀਚਰਾਂ ਦੇਣੇ ਚਾਹੀਦੇ ਨੇ ਜੀ ਹੋਰ ਇੱਕ ਹੈਡ ਟੀਚਰ ਹੋਗੇ ਤੇ ਦੋ ਰੈਗੂਲਰ ਟੀਚਰ ਹੋਗੇ ਤਿੰਨ ਕਲਾਸਾਂ ਤਿੰਨ ਟੀਚਰ ਵੀ ਹੋਣਗੇ ਤਿੰਨ ਟੀਚਰਾਂ ਨਾਲ ਵੀ ਬਹੁਤ ਵਧੀਆ ਸਕੂਲ ਬਹੁਤ ਵਧੀਆ ਚੱਲੇਗਾ ਜੀ ਮੈਂ ਅਮਰਜੀਤ ਸਿੰਘ ਆ ਜੀ ਐ ਪਿੰਡ ਸ਼ਾਮਸਪੁਰ ਤੋਂ ਬੋਲ ਰਿਹਾ ਹਾਂ ਜੀ ਅਸੀਂ ਬੇਨਤੀ ਕਰਦੇ ਹਾਂ ਗਵਰਨਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75 70 75 80 ਬੱਚੇ ਪੜ੍ਹਦੇ ਸੀਗੇ ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਅੱਜ ਇਸ ਵੇਲੇ ਹਾਜ਼ਰ ਨੇ ਸਾਡੇ ਕੋ ਕੋਈ ਵੀ ਅਧਿਆਪਕ ਨਹੀਂ ਰਿਹਾ ਇਸ ਤੋਂ ਪਹਿਲਾਂ ਵੀ 8-9 ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ ਪੜਾਉਂਦੀ ਰਹੀ ਆ ਉਹਦੀ ਸ਼ਾਦੀ ਹੋ ਗਈ ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ ਅਸੀਂ ਇਹ ਕਰਦੇ ਇਸ ਬਾਰੇ ਸਕੂਲ ਬਣਾ ਦਿੱਤੇ ਪਰ ਅਸੀਂ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ ਸਾਡੇ ਦਾ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ ਅਸੀਂ ਮਜਬੂਰ ਆ ਇਹ ਸਕੂਲ ਨੂੰ ਬੰਦ ਕਰਨ ਲਈ ਹਾਲਾਂਕਿ ਇਹ ਸਾਡੇ ਪਿੰਡ ਦਾ ਉਪਰਾਲਾ ਹੈ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲਣ ਲਈ ਤਿਆਰ ਬਰ ਤਿਆਰ ਸਾਰੇ ਨਗਰ ਨਿਵਾਸੀ ਬੱਚਿਆਂ ਦੇ ਪੇਰੈਂਟਸ ਸਾਰੇ ਸਾਡੇ ਨਾਲ ਨੇ ਜਿਨ੍ਹਾਂ ਨੇ ਇਹ ਸਕੂਲ ਖਾਤਰ ਇਹ ਜ਼ਮੀਨ দান ਕੀਤੀ ਆ ਉਹ ਵੀ ਸਾਡੇ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ بڑا ਹੌਸਲਾ ਕਰਕੇ ਇਹ ਪਰੰਪਰਾ ਨੂੰ ਚਲਾਇਆ ਸੀ ਪਰ ਸਰਕਾਰ ਦੇ ناکਾਮ ਹੋਣ ਦੇ ਬਾਵਜੂਦ ਅਸੀਂ ਹੁਣ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਆਂ ਅਤੇ ਚੇਤਾਵਨੀ ਵੀ ਦਿੰਦੇ ਆਂ ਕਿ ਅਗਰ ਸਰਕਾਰ ਨੇ ਕੋਈ ਥੋਸ ਕਦਮ ਨਾ ਚੁੱਕਿਆ ਤਾਂ ਸਾਨੂੰ ਅੱਗੇ ਕੋਈ ਨਾ ਕੋਈ ਤਰਨਾ ਲਾਉਣ ਲਈ ਮਜਬੂਰ ਹੋਣਾ ਪਵੇਗਾ